ਵੱਡਾ ਇੱਕ ਸਫ਼ਰ ਅਸੀਂ ਤੈਅ ਕਰਕੇ ਪੰਦਰਾਂ ਲੱਖ ਅੱਠ ਹਜ਼ਾਰ ਦੇ ਕਰੀਬ ਗੋਲੀਆਂ ਬਰਾਮਦ ਕੀਤੀਆਂ ਔਰ ਬਾਰਾਂ ਮੁਲਜ਼ਮ ਫੜੇ। ਜੁਆਇੰਟ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹ ਸਾਰਾ ਮੈਨੂਫੈਕਚਰਿੰਗ ਜਿਹੜੀ ਹੈ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਹੋ ਰਹੀ ਹੈ। ਉੱਥੋਂ ਫਿਰ ਅਸੀਂ ਦੋ ਮੁਲਜ਼ਮ ਜਿਹੜੇ ਮੇਨ ਉਹਨਾਂ ਦੇ ਮਾਲਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਏ ਹਾਂ। ਵਿਦ ਦੀ ਚਾਰ ਹਜ਼ਾਰ ਗੋਲੀ ਫੜੀ ਗਈ ਸੀ ਇੱਕ ਪ੍ਰਿੰਸ ਨਾਮ ਦੇ ਬੰਦੇ ਤੋਂ। ਉਸ ਤੋਂ ਉਹ ਵੀ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਮੰਨੀ ਜਾਂਦੀ ਹੈ ਸਿੰਥੈਟਿਕ ਡਰੱਗਸ ਦੀ। ਉੱਥੋਂ ਹੀ ਇਹ ਸਾਰੀ ਕੜੀ ਅੱਗੇ ਚੱਲੀ।
ਤੇ ਗੁਜਰਾਤ
ਇਹ ਟ੍ਰੈਮਾਡੋਲ ਹੈ ਜੀ ਤੇ ਇੱਕ ਐਲਪਰਾਜ਼ੋਲ ਜ਼ੈਡ ਜ਼ਮੋਲ ਹੈ। ਉਹ ਜਿਹੜੀ ਹੈ ਇਹ ਸਾਰੀਆਂ ਨਸ਼ੇ ਵਾਸਤੇ ਹੀ ਲੋਕ ਵਰਤਦੇ ਆ। ਲੇਡੀ ਨੂੰ ਗ੍ਰਿਫਤਾਰ ਕੀਤਾ ਗੁਜਰਾਤ ਤੋਂ, ਮੇਨ ਉਹਨਾਂ ਦੀ ਜਿਹੜੀ ਓਨਰ ਸੀਗੀ।
ਹੂੰ।
ਵੱਡਾ ਇੱਕ ਸਫ਼ਰ ਅਸੀਂ ਤੈਅ ਕਰਕੇ ਪੰਦਰਾਂ ਲੱਖ ਅੱਠ ਹਜ਼ਾਰ ਦੇ ਕਰੀਬ ਗੋਲੀਆਂ ਬਰਾਮਦ ਕੀਤੀਆਂ ਔਰ ਬਾਰਾਂ ਮੁਲਜ਼ਮ ਫੜੇ ਆ, ਜਿਸ 'ਚ ਸਾਰਾ ਇਹ ਕਾਰਟਲ ਸਮੈਸ਼ ਕੀਤਾ ਗਿਆ ਪੰਜਾਬ ਦੇ ਵਿੱਚ। ਅੰਮ੍ਰਿਤਸਰ ਤੋਂ ਸ਼ੁਰੂ ਹੋਏ, ਕਮਿਸ਼ਨਰੇਟ ਤੋਂ ਤਰਨਤਾਰਨ ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ ਯੂਪੀ ਹਾਪੜ ਦੇ ਵਿੱਚ ਉੱਥੇ ਇੱਕ ਫੋਰਜ ਆਪਣੇ ਜਿਹੜੀ ਰਿਸੀਵਿੰਗ ਫਰਮ ਸੀਗੀ, ਉਹ ਰਜਿਸਟਰ ਝੂਠੀ ਕਰਾਈ ਹੋਈ ਸੀਗੀ। ਉਸ ਉਸ ਤੋਂ ਬਾਅਦ ਆਗਰੇ, ਆਗਰੇ ਤੋਂ ਬਾਅਦ ਅਸੀਂ ਯੋਗੇਸ਼ ਕੁਮਾਰ ਜਿਹੜਾ ਹੈਗਾ ਮਾਨਸਾ ਜੇਲ੍ਹ ਚ ਲੌਜ ਸੀ, ਉਹਨੂੰ ਲਿਆਏ। ਉੱਥੋਂ ਫਿਰ ਇਹ ਗੱਲ ਸਾਰੀ ਅੱਗੇ ਸਾਰਿਆਂ ਦੀ ਜੁਆਇੰਟ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹ ਸਾਰਾ ਮੈਨੂਫੈਕਚਰਿੰਗ ਜਿਹੜੀ ਹੈ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਹੋ ਰਹੀ ਹੈ। ਉੱਥੋਂ ਫਿਰ ਅਸੀਂ ਦੋ ਮੁਲਜ਼ਮ ਜਿਹੜੇ ਮੇਨ ਉਹਨਾਂ ਦੇ ਮਾਲਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਏ ਹਾਂ with the joint effort with A T S Gujarat.
Sir, ਇਹ ਨੈਟਵਰਕ ਚੱਲ ਕਿਵੇਂ ਰਿਹਾ ਸੀ? ਕਿਉਂਕਿ ਤੁਹਾਡੀ ਬਹੁਤ ਵੱਡੀ ਕਾਮਯਾਬੀ, ਅੰਮ੍ਰਿਤਸਰ, ਤਰਨ ਤਾਰਨ, ਜ਼ਿਲ੍ਹੇ ਨਾਲ ਜ਼ਿਲ੍ਹਾ ਜੁੜਦਾ ਰਿਹਾ, ਤੇ ਕਿਵੇਂ ਇਹ ਸਾਰਾ ਨੈਟਵਰਕ ਜਿਹੜਾ ਹੈ ਬਸਟ ਕੀਤਾ ਗਿਆ?
ਦੇਖੋ, ਇਹ ਪੁਲਿਸ ਦਾ ਪ੍ਰੋਫੈਸ਼ਨਲ ਵਰਕ ਹੈ ਔਰ ਇਹਦੇ ਚ ਅਸੀਂ ਲਿੰਕੇਜਸ ਹਮੇਸ਼ਾ ਇਨਵੈਸਟੀਗੇਟ ਕਰਦੇ ਹਾਂ, ਫਾਰਵਰਡ ਹੋਣ, ਬੈਕਵਰਡ ਹੋਣ। ਉਸੇ ਸਿਲਸਿਲੇ 'ਚ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ। ਉਸੇ 'ਚ ਅਸੀਂ ਅੱਗੇ ਤੋਂ ਅੱਗੇ ਕੜੀ ਜਿੱਦਾਂ ਜੁੜਦੀ ਗਈ, ਅਸੀਂ ਲੀਡ ਨੂੰ ਛੱਡਿਆ ਨਹੀਂ, ਫਰਸਟ੍ਰੇਟ ਨਹੀਂ ਹੋਈ ਟੀਮ ਔਰ ਫਰਸਟ੍ਰੇਟ ਨਹੀਂ ਹੋਈ ਇਨਵੈਸਟੀਗੇਸ਼ਨ।
ਚਾਰ ਦਸੰਬਰ ਨੂੰ ਕੀ ਸਟਾਰਟਿੰਗ ਕਿੱਥੋਂ ਹੋਈ ਸੀ?
ਚਾਰ ਹਜ਼ਾਰ ਗੋਲੀ ਫੜੀ ਗਈ ਸੀ ਇੱਕ ਪ੍ਰਿੰਸ ਨਾਮ ਦੇ ਬੰਦੇ ਤੋਂ। ਉਸ ਤੋਂ ਉਹ ਵੀ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਮੰਨੀ ਜਾਂਦੀ ਹੈ ਸਿੰਥੈਟਿਕ ਡਰੱਗਸ ਦੀ। ਉੱਥੋਂ ਹੀ ਇਹ ਸਾਰੀ ਕੜੀ ਅੱਗੇ ਚੱਲੀ।
ਤੇ ਗੁਜਰਾਤ ਤੱਕ ਪਹੁੰਚੇ ਤੁਸੀਂ, ਤੇ ਗੁਜਰਾਤ ਏਟੀਐਸ ਦਾ ਕੀ ਰੋਲ ਰਿਹਾ?
ਦੇਖੋ, ਸਾਨੂੰ ਲੋਕਲ ਉਹਨਾਂ ਨੇ ਬੜੀ ਸਪੋਰਟ ਦਿੱਤੀ। ਇਨਫੋਰਮੇਸ਼ਨ ਅਸੀਂ ਲੈ ਕੇ ਗਏ ਸੀ ਤੇ ਸਾਨੂੰ ਲੋਕਲ ਜਿੰਨੀ ਸਪੋਰਟ ਸੀ, ਲੌਜਿਸਟਿਕ ਤੇ ਹੋਰ ਸਾਰੀ ਸਪੋਰਟ ਬਹੁਤ ਅੱਛੀ ਉਹਨਾਂ ਵੱਲੋਂ ਮਿਲੀ ਔਰ ਮੈਂ ਉਸ ਗੱਲ ਦਾ ਡੀਜੀ ਸਾਹਿਬ ਨੇ ਉਹਨਾਂ ਨਾਲ ਧੰਨਵਾਦ ਵੀ ਕੀਤਾ, ਸੋ ਅਸੀਂ ਵੀ ਸਾਰੇ ਐਪਰੀਸ਼ੀਏਟ ਕਰਦੇ ਹਾਂ।
ਤੇ ਇਹ ਗੋਲੀਆਂ ਕਾਹਦੀਆਂ ਨੇ?
ਇਹ ਟ੍ਰੈਮਾਡੋਲ ਹੈ ਜੀ ਤੇ ਇੱਕ ਐਲਪਰਾਜ਼ੋਲ ਜ਼ੈਡ ਜ਼ਮੋਲ ਹੈ। ਉਹ ਜਿਹੜੀ ਹੈ ਇਹ ਸਾਰੀਆਂ ਨਸ਼ੇ ਵਾਸਤੇ ਹੀ ਲੋਕ ਵਰਤਦੇ ਆ, ਜਿਹੜੇ ਕਿ ਆਮ ਕੈਮਿਸਟ ਦੇ ਉੱਤੋਂ ਲੈਣੀਆਂ ਆਪਾਂ ਨੂੰ ਵਿਦਆਊਟ ਪ੍ਰਿਸਕ੍ਰਿਪਸ਼ਨ ਮੁਸ਼ਕਲ ਹੈ।
ਹੂੰ। ਤੇ ਮਾਨਸਾ ਦਾ ਜੇਲ੍ਹ ਦੇ ਵਿੱਚ ਜਿਹੜਾ ਬੰਦਾ ਸੀ, ਉਹਦੇ ਨਾਲ ਕੀ ਲਿੰਕ ਕਰਾਇਆ ਇਹਨਾਂ ਦਾ?
ਉਹ ਪਹਿਲਾਂ ਵੀ ਉਹ ਸਿੰਥੈਟਿਕ ਡਰੱਗ 'ਚ ਫੜਿਆ ਗਿਆ ਸੀ ਯੋਗੇਸ਼, ਤੇ ਉਹ ਉਹ ਉੱਥੋਂ ਬੈਠਾ ਫਿਰ ਆਪਣੇ ਪੁਰਾਣੇ ਬੰਦਿਆਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਮੁਸੇਜ ਦੇ ਕੇ ਉਹਨਾਂ ਨੂੰ ਹੈਲਪ ਕਰ ਰਿਹਾ ਸੀ to build up the network.
ਇਹ
ਤਾਂ ਸਰ, ਇਹਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਆ ਜੀ, ਜਿਹੜੇ ਬਾਰਾਂ ਜਣੇ ਫੜੇ ਗਏ ਨੇ।
ਹਾਂਜੀ, ਉੱਥੋਂ ਜਿਹੜੀ ਲੇਡੀ ਨੂੰ ਗ੍ਰਿਫਤਾਰ ਕੀਤਾ ਗੁਜਰਾਤ ਤੋਂ, ਮੇਨ ਉਹਨਾਂ ਦੀ ਜਿਹੜੀ ਓਨਰ ਸੀਗੀ।
ਹੂੰ। ਤਾਂ ਲਾਇਸੈਂਸ ਸਰ ਇਹਨਾਂ ਦਾ ਬਿਲਕੁਲ ਜਾਇਜ਼ ਸੀ ਕਿ ਨਾਜਾਇਜ਼ ਸੀ?
ਨਹੀਂ, ਉਹ ਉੱਥੇ ਗੁਜਰਾਤ ਵਾਲੇ ਟੀਮ।
ਦੱਸਿਆ ਨਾ, ਪੰਜਾਬ ਦੇ ਵਿੱਚ ਸਟ੍ਰਿਕਟ ਲਾਜ਼ ਹੋਣ ਕਰਕੇ ਇਹਨਾਂ ਨੇ ਨਵਾਂ ਰੂਟ ਪਾਇਆ ਸੀਗਾ ਕਿ ਪਹਿਲਾਂ ਉੱਥੋਂ ਅਹ, ਗੁਜਰਾਤ ਤੋਂ ਯੂਪੀ ਆਉਂਦੀ ਸੀ, ਯੂਪੀ ਦੇ ਵਿੱਚ ਵੀ ਪਹਿਲਾਂ ਹਾਪੜ ਆ ਗਈ, ਹਾਪੜ ਤੋਂ ਆਗਰਾ, ਫਿਰ ਅੱਗੇ।
ਆ ਕੇ ਨਵ- ਨਵੀਂ ਉੱਥੇ ਡਿਸਪੈਚਿੰਗ ਹੁੰਦੀ ਸੀ।
ਹਾਂ, ਉਹ ਮਤਲਬ ਆਪਣਾ ਇੱਕ ਨਵਾਂ ਸਿਸਟਮ ਬਣਾ ਕੇ ਸਿੱਧਾ ਨਹੀਂ ਕੋਈ ਆ ਰਿਹਾ ਸੀ ਇੱਥੇ ਸਾਡੇ ਕੋਲ। ਮੈਂ ਮਹਿਲਾ ਤਾਂ ਇਹ ਹੈ ਜੀ, ਓਨਰ ਸੀਗੀ ਔਰ ਉਹਨਾਂ ਦੀ ਕਨਾਈਵੈਂਸ ਸੀ, ਜਿਹੜੀਆਂ ਮੀਟਿੰਗਾਂ ਉਹ ਕਰਦੀ ਰਹੀ ਆਫ ਸਾਈਡ ਤੇ ਹੋ ਕੇ, ਸਾਰਿਆਂ 'ਚ ਉਹ ਸ਼ਾਮਲ ਸੀਗੀ।
ਸਰ, ਮਹਿਲਾ ਦਾ ਕੀ ਰੋਲ ਹੈ ਜੀ ਇਹਦੇ ਵਿੱਚ? ਤੇ ਉਹਨਾਂ ਦਾ ਘਰ ਵਾਲਾ ਵੀ ਨਾਲ ਕੰਮ ਕਰ ਰਿਹਾ ਸੀ ਉਹਨਾਂ ਦੇ?
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਜੋ ਅਕਿਊਜ਼ ਬਾਰਾਂ ਫੜੇ ਗਏ ਨੇ, ਉਸ 'ਚ ਦੋ ਮੇਨ ਉਹੀ ਨੇ।
ਤੇ ਡਿਲੀਵਰੀ ਸਾਰੀ ਅੰਮ੍ਰਿਤਸਰ 'ਚ ਹੀ ਹੋਈ ਸੀ ਪੰਦਰਾਂ ਦੀ?
ਨਹੀਂ ਨਹੀਂ ਨਹੀਂ, ਦੇਖੋ, ਇਹ ਤਾਂ ਅਸੀਂ ਉੱਥੋਂ ਫੜ ਕੇ ਲਿਆਏ ਹਾਂ ਅਹਿਮਦਾਬਾਦ ਮੈਨੂਫੈਕਚਰਿੰਗ ਪਲਾਂਟ ਤੋਂ, ਕਿਉਂਕਿ ਇਹ ਸਾਰੀ ਇਲੀਗਲ ਸੀਗੀ ਔਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਪੁਆਇੰਟ ਆਊਟ ਕਰ ਰਹੀ ਸੀ ਕਿ ਸੋਰਸ ਕੀ ਹੈ, ਮੈਨੂਫੈਕਚਰਿੰਗ is the source, ਔਰ ਰਸਤੇ ਜਿੰਨੀਆਂ ਕੜੀਆਂ ਸੀਗੀਆਂ ਅੱਗੇ ਤੋਂ ਅੱਗੇ ਭੇਜਣ ਵਾਲੇ, ਜਿਵੇਂ ਸਬ ਸਟੇਸ਼ਨ, ਉਹ ਸਾਰੇ ਸਮੈਸ਼ ਹੋਏ ਆ।
ਹੂੰ ਤੇ ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ ਪੁਲਿਸ ਦੀ ਹੈ, ਕਿਉਂਕਿ ਇੱਕ ਬਹੁਤ ਵੱਡੀ ਕੁਆਂਟੀਟੀ ਹੈ?
ਦੇਖੋ ਜੀ, ਬਹੁਤ ਵੱਡੀ ਸਿਗਨੀਫੀਕੈਂਟ ਮੈਂ ਇਹਨੂੰ ਕਾਮਯਾਬੀ ਮੰਨਦਾ ਔਰ ਜਿੱਦਾਂ ਸਾਡੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੇ ਉੱਤੇ ਮਤਲਬ ਅਹ, ਪੂਰਾ ਇਹ ਵਧੀਆ ਇੱਕ ਅਹ, ਅੱਛਾ ਆਪਰੇਸ਼ਨ ਕਰਕੇ ਸਮੈਸ਼ ਕੀਤਾ ਵੱਡਾ ਕਾਰਟਲ ਮੈਂ ਇਹਨੂੰ ਕਹੂੰਗਾ ਡਰੱਗਸ ਦਾ, ਔਰ ਉਹਨੂੰ ਅਹ, ਤੋੜਨ ਨਾਲ ਬਹੁਤ ਵੱਡਾ ਹੁੰਗਾਰਾ ਮਿਲਿਆ ਸਾਡੀ ਐਂਟੀ ਡਰੱਗ ਕੈਂਪੇਨ ਨੂੰ।
ਤੇ ਸਰ, ਜਿਹੜੀ ਗੁਜਰਾਤ ਦੇ ਵਿੱਚ ਜਿੱਥੇ ਤਿਆਰ ਹੁੰਦੀ, ਉਹ ਸਾਰੇ ਦੇਸ਼ 'ਚ ਸਪਲਾਈ ਹੁੰਦੀ ਸੀ ਇੱਕ ਤਰ੍ਹਾਂ ਦੀ।
ਭਾਈ ਸਾਹਿਬ, ਇਹ ਅਜੇ ਕਹਿਣਾ ਮੁਸ਼ਕਲ ਹੈ, ਪਰ ਉਹਨਾਂ ਦੀ ਜਿਹੜੀ ਫਰਮ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਉੱਥੇ ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ, ਜਿਹੜਾ ਸਾਡਾ ਨੈਸ਼ਨਲ ਏਜੰਸੀ ਹੈ, ਉਹਨਾਂ ਨੇ ਵੀ ਉਹਨਾਂ ਨੂੰ ਨੋਟਿਸ ਦਿੱਤਾ ਹੋਇਆ ਸੀ। That means ਉਹ ਰਡਾਰ ਤੇ ਸੀਗੇ ਹੋਰ ਐਨਫੋਰਸਮੈਂਟ ਏਜੰਸੀਜ਼ ਦੇ ਵੀ। ਕੁਝ ਬਲੈਕ ਸ਼ੀਪ ਹੁੰਦੀਆਂ ਹਰ ਪ੍ਰੋਫੈਸ਼ਨ ਦੇ ਵਿੱਚ, ਉਹ ਚੱਲ ਰਹੀ ਸੀ ਉਹਨਾਂ ਤੇ।
ਤਾਂ ਸਰ, ਲਾਇਸੈਂਸ ਇਹਨਾਂ ਦਾ ਕੈਂਸਲ ਕਰਨ ਵਾਸਤੇ ਕੁਝ ਭੇਜਿਆ ਜਾਏਗਾ ਤੁਹਾਡੇ ਵੱਲੋਂ ਲਿਖ ਕੇ?
ਨਹੀਂ, ਅਸੀਂ ਤਾਂ ਉੱਥੇ ਬੁਲਾ ਕੇ ਉਹਨਾਂ ਨੂੰ ਕਹਿ ਹੀ ਦਿੱਤਾ ਸੀਲ ਕਰਨ ਵਾਸਤੇ ਜੀ। ਜਦੋਂ ਬੰਦਾ ਇੱਕ ਲੈ ਆਇਆ, ਇੰਨੀ ਡਰੱਗ ਸੀਜ਼ ਹੋ ਗਈ, ਉਹ ਤਾਂ ਨੈਚੁਰਲ ਆਊਟਕਮ ਹੀ ਹੈ ਉਹਦਾ।
ਤੇ ਇਹਦਾ ਬ੍ਰਾਂਡ ਦਾ ਨਾਮ ਵੀ ਚੇਂਜ ਕਰ ਦਿੰਦੇ ਸੀ ਕਿਸੇ ਤਰ੍ਹਾਂ ਦਾ?
ਇਹ ਕੋਈ ਅਹ, ਕੋਸ਼ਿਸ਼ ਕਰਦੇ ਸੀ ਵੀ ਉਹਦਾ ਬ੍ਰਾਂਡ ਨੇਮ ਚੇਂਜ ਕਰਕੇ ਸੋ that detection ਤੋਂ ਬਚ ਜਾਈਏ, ਕਿਉਂਕਿ ਇੱਕੋ ਜਿਹੇ ਬ੍ਰਾਂਡ ਨੇਮ ਤੇ ਜੇ ਉਹ ਜਾਈ ਜਾ, ਸਾਲਟ ਸੇਮ ਹੈ, ਉਹ ਬੰਦਾ ਫੜਿਆ ਜਾਂਦਾ ਵੀ ਇੰਨੀ ਸਪਲਾਈ ਕਿੱਦਾਂ ਜਾ ਰਹੀ ਹੈ ਇੱਕ ਜਗ੍ਹਾ ਤੇ, ਉਹਨੂੰ ਜਸਟ ਕੈਮੋਫਲਾਜ ਕਰਨ ਵਾਸਤੇ ਸਾਰੇ ਹਥਕੰਡੇ ਅਪਣਾਉਂਦੇ।
ਹੂੰ ਹੂੰ ਕਾਫੀ ਜ਼ਿਆਦਾ ਕੈਲਕੂਲੇਟਡ ਚੱਲਿਆ ਕੰਮ, ਜਿਸ ਤਰੀਕੇ ਨਾਲ ਚਾਰ ਤਰੀਕ ਤੋਂ ਚਾਰ ਹਜ਼ਾਰ ਗੋਲੀ ਤੋਂ ਸ਼ੁਰੂਆਤ ਹੁੰਦੀ ਹੈ, ਤਾਂ ਕੀ ਸਮਝਦੇ ਹੋ ਕਿ ਪ੍ਰੋਫੈਸ਼ਨਲ ਕੰਮ ਹੈ ਜੀ?
Very professional and very sound investigation, ਔਰ ਮੈਂ ਐਮ ਵੈਰੀ ਪ੍ਰਾਊਡ ਆਫ ਸਾਡੀ ਟੀਮ ਤੇ ਮੈਨੂੰ ਬੜਾ ਮਾਣ ਹੈ ਕਿ ਇਹਨਾਂ ਨੇ ਦਿਨ ਰਾਤ ਕੰਮ ਕੀਤਾ, ਸਾਰੀ ਰਾਤ ਦੇਖੋ ਸਫ਼ਰ ਕਰ ਕਰਕੇ ਕਿੱਥੇ ਕਿੱਥੇ ਪਹੁੰਚੇ ਔਰ ਕਿੱਥੋਂ ਲੈ ਕੇ ਇੱਥੇ ਵਾਪਸ ਆਏ।
ਕੁਝ
ਸਰ, ਅੰਮ੍ਰਿਤਸਰ ਵਿੱਚ ਕਿਹਨੂੰ ਕਿਹਨੂੰ ਇਹ ਸਪਲਾਈ ਕਰਦੇ ਸੀ, ਕਿ ਉਹਨਾਂ ਦੀ ਕੋਈ ਗਿਣਤੀ
ਕੋਈ ਗਿਣਤੀ ਵਾਲੇ ਦਵਾਈਆਂ ਲੈ
ਦੇਖੋ, ਅਸੀਂ ਸਾਰੇ ਬਾਰਾਂ ਬੰਦੇ ਜਿਹੜੇ ਫੜੇ, ਉਹ 'ਚ ਅੰਮ੍ਰਿਤਸਰ ਦੀ ਪ੍ਰਿੰਸ ਤੋਂ ਸ਼ੁਰੂਆਤ ਹੋਈ ਸੀ, ਫਿਰ ਤਰਨ ਤਾਰਨ ਗਏ, ਫਿਰ ਆਪਾਂ ਯੂਪੀ ਗਏ, ਗੁਜਰਾਤ ਗਏ। ਹੁਣ ਜੇ ਕੋਈ ਹੋਰ ਆਏਗਾ ਇਹਦੀ, ਕਿਉਂਕਿ ਰਿਮਾਂਡ ਲੈ ਕੇ ਅਜੇ ਤਾਂ ਟੀਮ ਇਨਵੈਸਟੀਗੇਟ ਕਰਕੇ ਰਿਕਵਰੀਜ਼ ਵੱਲ ਲੱਗੀ ਹੋਈ ਸੀ, ਹੁਣ ਅਸੀਂ ਚੱਲੀਏ।
ਤਾਂ ਗੁਜਰਾਤ ਗੁਜਰਾਤ ਏਟੀਐਸ ਵੀ ਇਹ 'ਚ ਇਨਵੋਲਵ ਹੋਏਗੀ?
ਦੇਖੋ, ਉਹਨਾਂ ਨੂੰ ਉਹਨਾਂ ਨੇ ਸਾਨੂੰ ਅਸਿਸਟੈਂਸ ਉੱਥੇ ਪ੍ਰੋਵਾਈਡ ਕੀਤੀ ਸੀ, ਉਹਨਾਂ they are aware ਕਿ ਕੀ ਇਨਫੋਰਮੇਸ਼ਨ ਹੋਈ ਹੈ, ਔਰ ਉੱਥੇ ਲੋਕਲ ਜਿਹੜੇ ਡਰੱਗ ਇਨਫੋਰਸਮੈਂਟ ਇੰਸਪੈਕਟਰ ਜਾਂ ਹੋਰ ਏਜੰਸੀ ਸੀ, ਉਹਨਾਂ ਨੂੰ ਵੀ ਅਸੀਂ ਮੌਕੇ ਤੇ ਬੁਲਾਇਆ ਸੀਗਾ।